ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆ, ਪਿੰਡ ਮੱਲਕੇ ਬਾਈ ਦਰਸ਼ਨ ਸਿੰਘ ਪੱਪੂ ਦੇ ਘਰੇ ਬਣਾਉਣ ਲੱਗੇ ਆ। ਬਾਈ ਜੀ ਦੇ ਘਰੇ ਤੁਹਾਨੂੰ ਜੋ ਸਕਰੀਨ ਤੇ ਇੱਕ ਮੱਝ ਦਿਖ ਰਹੀ ਹੈ, ਪਹਿਲਾਂ ਇੱਕ ਨੰਬਰ ਵਾਲੀ, ਇੱਕ ਉਧਰ ਦੋ ਨੰਬਰ ਤੇ ਖੜੀ, ਤੁਹਾਨੂੰ ਬਾਅਦ ਚ ਦਿਖਾਉਣੇ ਉਧਰ। ਇਹ ਦੋਨੇ ਮੱਝਾਂ ਕਾਫੀ ਟਾਈਮ ਤੋਂ ਰਿਪੀਟ ਕਰ ਰਹੀਆਂ ਸੀ। ਇਹਦੀ ਡਿਟੇਲ ਆਪਾਂ ਲੈਂਦੇ ਆ ਬਾਈ ਜੀ ਤੋਂ ਵੀ ਕਿੰਨੇ ਟਾਈਮ ਦੇ ਰਿਪੀਟਰ ਸੀ, ਕਿੰਨੇ ਟਾਈਮ ਬਾਅਦ ਅੱਜ ਇਹ ਕੰਸੀਵ ਹੋਈਆਂ। ਕਰਦੇ ਆ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੈ ਜੀ?
ਵਧੀਆ ਜੀ, ਵਧੀਆ।
ਤੇ ਕਿੰਨੇ ਟਾਈਮ ਦੀਆਂ ਮੱਝਾਂ ਆਪਣੀਆਂ ਰਿਪੀਟਰ ਦੀ ਸਟਾਰਟਿੰਗ ਤੋਂ ਦੱਸੋ ਜੀ।
ਇਹ ਜੀ ਅਕਤੂਬਰ ਦੇ ਵਿੱਚ ਇਹ ਮੱਝ ਸੂਈ ਸੀਗੀ ਜੀ।
ਹਾਂਜੀ, ਆਈਡੀਆ ਆ ਮਤਲਬ ਵੀ ਕਿੰਨਾ ਸਾਲ, ਕਿੰਨਾ ਟਾਈਮ ਹੋ?
ਐਡੀਆ ਜੀ, ਐਡੀਆ ਜੀ, ਇਹ ਬਸ ਬਾਰਾਂ ਤੇਰਾਂ ਅਕਤੂਬਰ ਨੂੰ ਸੂਈ ਸੀਗੀ। ਉਦੋਂ ਅਸੀਂ ਝੋਨੇ ਤੇ ਜਾਣੀ ਕਿ ਸਟਾਰਟਿੰਗ ਜੀ ਸੀਗੀ, ਤੇ ਉਹ ਸੂਈ ਸੀ ਪੰਦਰਾਂ ਚੇਤ ਨੂੰ, ਉਹਦੇ ਦਿਨ ਪੂਰੇ ਸੀਗੇ ਤੇ ਉਹ ਪੰਜ ਸੱਤ ਦਿਨ ਉੱਤੇ ਲੈ ਗਈ ਸੀਗੀ ਜੀ।
ਹਾਂਜੀ ਹਾਂਜੀ। ਸਾਲ ਤੋਂ ਉੱਪਰ ਲੰਘੀਆਂ
ਹਾਂਜੀ,
ਸਾਲ ਤੋਂ ਉੱਪਰ ਹੋ ਗਿਆ ਜੀ।
ਸਾਲ ਤੋਂ ਉੱਪਰ ਲੰਘੀਆਂ ਹੋਈਆਂ,
ਲਗਭਗ ਡੇਢ ਹਾਂਜੀ, ਸਵਾ ਸਾਲ ਵਾਂਗੂ ਹੋ ਗਿਆ।
ਹਾਂਜੀ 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 ਹਾਂਜੀ।
ਸਵਾ ਡੇਢ ਸਾਲ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਪਹਿਲਾਂ ਖਰਚਾ ਕਰ ਚੁੱਕੇ?
ਬਹੁਤ ਕਰ ਚੁੱਕੇ ਸੀਗੇ ਜੀ।
ਡਾਕਟਰ ਸਾਹਿਬ, ਮੈਂ ਤਾਂ ਪੰਜ ਪੰਜ ਸੱਤ ਸੱਤ ਸੌ ਦੇ ਟੀਕੇ ਭਰਾ ਭਰਾ ਕੇ ਤੇ ਖੁੰਗਲ ਹੋ ਗਿਆ ਸੀਗਾ ਵੀ ਜਿਹੜੀ ਇਹਨਾਂ ਦੀ ਕਮਾਈ ਸੀ ਇਹਨਾਂ ਦੇ ਢਿੱਡ 'ਚ ਜਾਂਦੀ ਤੇ ਮੇਰੇ ਪੱਲੇ ਕੱਖ ਨਹੀਂ ਸੀ ਪਿਆ ਗਾ।
ਹਾਂਜੀ, ਬਿਲਕੁਲ ਜੀ।
ਤੇ ਤੁਹਾਡੇ ਨਾਲ ਮੈਂ ਤੁਹਾਡੇ YouTube ਤੇ ਮੈਂ ਵੇਖਿਆ ਸੀਗਾ ਤੇ ਤੁਹਾਡੇ ਨਾਲ YouTube ਤੇ ਸੰਪਰਕ ਹੋਇਆ ਤੇ ਮੇਰੀਆਂ ਮੱਝਾਂ ਤੁਸੀਂ ਪਹਿਲੀ ਵਾਰ ਟੀਕਾ ਭਰਿਆ, ਇੱਕ ਇੱਕ ਟੀਕਾ, ਤੇ ਪਹਿਲੀ ਵਾਰ ਗੱਭਣ ਹੋਈ।
ਹਾਂਜੀ ਹਾਂਜੀ। ਬਾਪੂ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ।
ਸਾਨੂੰ ਮੈਂ ਕਹਿੰਦਾ ਜੀ ਬਾਗੋ ਬਾਗ ਆ ਜੀ, ਜਮਾਂ ਜੀ ਬਿਲਕੁਲ।
ਤੇ ਮਨ ਖੁਸ਼ ਹੈ ਜੀ ਪੂਰਾ ਜੀ? ਜਿਹੜੇ ਹੋਰ ਵੀਰ ਭਰਾ ਝੋਟੀਆਂ ਕੱਟਿਆਂ ਨੂੰ ਬੁੱਚੜਾਂ ਨੂੰ ਵੇਚੀ ਜਾਂਦੇ ਆ, ਤੁਸੀਂ ਇੱਕ ਦੋ ਸ਼ਬਦ ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਮੈਂ ਤਾਂ ਜੀ ਇਹ ਗੱਲ ਕਹੂੰਗਾ ਵੀ ਮੈਨੂੰ ਮੱਝਾਂ ਤੋਂ ਵੱਧ ਕੇ ਸ਼ੌਂਕ ਇਹੀ ਆ ਵੀ ਜਾਂ ਤਾਂ ਮੈਨੂੰ ਮੌਤ ਆ ਜਾਂ ਮੇਰਾ ਸ਼ੌਂਕ ਪੁੱਗ ਜੇ, ਵੀ ਮੈਂ ਫੰਡਰਾਂ ਲੈ ਕੇ ਤੇ ਤੁਹਾਡੇ ਕੋਲੋਂ ਮੈਂ ਸੰਪਰਕ ਦੇ ਵਿੱਚ ਰਹੂੰਗਾ ਤੇ ਮੇਰੀਆਂ ਮੱਝਾਂ ਗੱਭਣਾਂ ਹੋ ਜਾਣ। ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਜੇ ਕਿਸੇ ਦਾ ਪਸ਼ੂ ਖਰਾਬ ਕਰਦਾ ਤੇ ਡਾਕਟਰ ਸਾਹਿਬ ਨਾਲ ਸੰਪਰਕ ਕਰ ਲੈਣ।
ਹਾਂਜੀ,
ਇਹਨਾਂ ਦਾ ਪਿੰਡ ਆ ਰਾਊਕੇ ਜੀ, ਤੇ ਬਹੁਤ ਮਿਹਨਤੀ ਬੰਦੇ ਆ ਜੀ।
ਮਿਹਨਤ ਕਰਨਾ ਜੀ। ਹਾਂਜੀ, ਵੀ ਮਿਹਨਤ ਕਰਨਾ ਦੇ ਪਸ਼ੂ ਬੁੱਚੜਾਂ ਨੂੰ ਵੇਚਣ ਨਾ ਜੀ।
ਹਾਂਜੀ ਹਾਂਜੀ ਹਾਂਜੀ, ਵੇਚਣ ਦਾ ਜੀ।
ਹੁਣ ਇਸ ਤਰ੍ਹਾਂ ਦੀ ਝੋਟੀ ਜੇ ਵੇਚਦੇ ਆ ਜੀ ਆਪਾਂ, ਦੁਬਾਰਾ ਪੈਦਾ ਕਰਨੀ ਬਹੁਤ ਔਖੀ ਆ।
ਹਾਂਜੀ
ਜੇ ਆਪਾਂ ਲੈਣ ਜਾਂਦੇ ਹਾਂ, ਡੇਢ ਦੋ ਲੱਖ ਤੋਂ ਘੱਟ ਆਉਂਦੀ ਨਹੀਂ, ਤੇ ਡੇਢ ਲੱਖ ਰੁਪਈਆ ਵਾਰ-ਵਾਰ ਲਾਉਣਾ ਜੀ ਇੱਕ ਫਾਰਮਰ ਨੂੰ ਬਹੁਤ ਵੱਡੀ
ਹਾਂਜੀ ਹਾਂਜੀ। ਨਹੀਂ ਆਉਂਦੀ ਜੀ, ਬਹੁਤ ਔਖਾ ਜੀ।
ਹਾਂਜੀ ਹਾਂਜੀ।
ਗੱਲ ਹੈ ਜੀ।
ਹਾਂਜੀ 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 ਹਾਂਜੀ
ਕਿਉਂ ਇੰਨੀ ਤਾਂ ਕਮਾਈ ਨਹੀਂ ਜਿੰਨੇ ਆਪਾਂ ਫਿਰ ਵਾਰ-ਵਾਰ ਪਸ਼ੂ ਕੱਟਿਆਂ ਨੂੰ ਵੇਚ ਕੇ ਲਵਾਂਗੇ।
ਹਾਂਜੀ ਹਾਂਜੀ
ਇਹੀ ਹੈ ਵੀ ਆਪਾਂ ਆਪਦੇ ਪਸ਼ੂ ਚੰਗੇ, ਜਿਹੜੇ ਚੰਗੀ ਬਰੀਡ ਦੇ ਆ, ਉਹਨਾਂ ਦਾ ਸਹੀ ਢੰਗ ਨਾਲ ਟ੍ਰੀਟਮੈਂਟ ਕਰਾ ਕੇ ਆਪਾਂ ਘਰੇ ਗੱਭਣ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਹ ਦੂਜੀ ਝੋਟੀ ਦਿਖਾਈ ਵੀਰੇ।
ਆ ਜਾ
ਦੂਜੀ ਝੋਟੀ ਆ ਜੀ, ਇਹ ਵੀ ਤਕਰੀਬਨ ਸਵਾ ਡੇਢ ਸਾਲ ਦੀ ਰਿਪੀਟਰ ਸੀ। ਇਹਦਾ ਵੀ ਬਾਈ ਜੀ ਬਹੁਤ ਇਲਾਜ ਕਰਾ ਕੇ ਅੱਕ ਚੁੱਕੀ ਸੀਗੀ।
ਆ ਜਾ।
ਇਹਦਾ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਵੀ ਅੱਜ ਚੈੱਕ ਪਾਸ ਹੋਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਚੈੱਕ ਪਾਸ ਹੋਈ
ਅੱਜ ਤੁਹਾਡੀਆਂ ਦੋਨੇ ਮੱਝਾਂ ਚੈੱਕ ਪਾਸ ਹੋਈਆਂ, ਮਨ ਨੂੰ ਤਸੱਲੀ ਹੈ ਭਰਾ?
ਪੂਰੀ ਜੀ, ਪੂਰੀ ਪੂਰੀ ਪੂਰੀ।
ਬਿਲਕੁਲ ਜੀ।
ਕੋਈ ਤੁਸੀਂ ਰਾਏ ਦੇਣੀ ਚਾਹੋ?
ਪੂਰਾ ਮਨ ਖੁਸ਼ ਆ।
ਪਰ ਰਾਏ ਜੀ, ਅਸੀਂ ਇਹ ਕਹਿੰਦੇ ਵੀ ਤੁਹਾਡੇ ਨਾਲ ਸੰਪਰਕ ਕਰਨ।
ਤਾਂ ਅਸੀਂ ਇਹੀ ਕਹਿੰਦੇ ਆ ਵੀ ਜਿਨ੍ਹਾਂ ਦੇ ਪਸ਼ੂ ਖਰਾਬ ਹੋ ਚੁੱਕੇ ਆ ਵੀ ਉਹ ਇੱਕ ਵਾਰੀ ਡਾਕਟਰ ਸਾਹਿਬ ਨਾਲ ਜ਼ਰੂਰ ਸੰਪਰਕ ਕਰਨ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ।
ਚਲੋ ਆਪਾਂ ਇਹ ਕਹਿੰਦੇ ਵੀ ਮਿਹਨਤ ਕਰਨਾ, ਆਪਾਂ
ਹਾਂਜੀ, ਮਿਹਨਤ ਕਰ।
ਹਾਂਜੀ ਹਾਂਜੀ।
ਇਹ ਨਹੀਂ ਕਹਿੰਦੇ ਵੀ ਆਪਾਂ ਪ੍ਰਮੋਟ ਕਰਦੇ ਹਾਂ ਆਪਣੇ ਤੋਂ ਇਲਾਜ
ਹਾਂਜੀ ਹਾਂਜੀ,
ਹਾਂ, ਹਾਂਜੀ ਹਾਂਜੀ ਹਾਂਜੀ।
ਕਰਾਉਂਦੇ ਆ, ਜ਼ਰੂਰੀ ਨਹੀਂ।
ਨਹੀਂ ਡਾਕਟਰ ਸਾਹਿਬ, ਹਾਂਜੀ, ਭਰੋਸੇ ਦੀ ਗੱਲ ਆ ਜੀ।
ਹਾਂਜੀ, ਬਿਲਕੁਲ। ਹਾਂਜੀ,
ਹਾਂਜੀ, ਸਾਨੂੰ ਤਾਂ ਇਹਨਾਂ ਤੇ ਰੱਬ ਜਿੱਡਾ ਭਰੋਸਾ ਜੀ, ਇੱਥੋਂ ਅਸੀਂ ਤੁਹਾਨੂੰ ਵਿਸ਼ਵਾਸ ਨਹੀਂ ਦੇ ਸਕਦੇ।
ਬਿਲਕੁਲ ਜੀ। ਵੀ ਆਪਦੇ ਪਸ਼ੂ ਵੀਰੇ ਜਿਹੜੇ ਮਹਿੰਗੇ ਤੋਂ ਮਹਿੰਗਾ ਜਾਨਵਰ ਆ ਤੁਹਾਡਾ, ਗਾਂ, ਮੱਝ ਜਾਂ ਘੋੜੀ, ਉਹਦਾ ਸਹੀ ਢੰਗ ਨਾਲ ਟ੍ਰੀਟਮੈਂਟ ਕਰਾ ਕੇ ਤੁਸੀਂ ਆਪਣੇ ਘਰੇ ਵੀ ਜਾਨਵਰ ਆਪਦੇ ਗੱਭਣ ਕਰ ਸਕਦੇ ਆ। ਲੱਖਾਂ ਰੁਪਈਆ ਲਾ ਲਾ ਕੇ ਪਸ਼ੂ ਦੁਬਾਰਾ ਤੁਹਾਨੂੰ ਲੈਣ ਦੀ ਲੋੜ ਨਹੀਂ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਬੇਜ਼ੁਬਾਨੇ ਦਾ ਭਲਾ ਹੋ ਸਕੇ, ਬੁੱਚੜਾਂ ਤੋਂ ਜਾਨ ਬਚ ਜੇ। ਸਤਿ ਸ਼੍ਰੀ ਅਕਾਲ ਜੀ।